ਹੋ ਨੱਚਦੀ ਦੀ ਗੂੰਜ ਤੇਰੇ ਕੰਨਾਂ ਤੱਕ ਪਈ, ਉਹ ਨੱਚਦੀ ਦੀ ਗੂੰਜ ਤੇਰੇ ਕੰਨਾਂ ਤੱਕ ਪਈ, ਤੂੰ ਵੀ ਵੇਖਦਾ ਰਿਹਾ ਸੀ ਬੈਠਾ ਚੁੱਪ ਧਾਰ ਕੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਸੌ ਸੌ ਦੇ ਨੋਟ ਵਾਰ ਦੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਗਾਂਧੀ ਵਾਲੇ ਨੋਟ ਵਾਰ ਦੇ। ਵੇ ਨੋਟ ਵਾਰ ਦੇ, ਵੇ ਨੋਟ ਵਾਰ ਦੇ, ਵੇ ਨੋਟ ਵਾਰ ਦੇ।
ਉਹ ਜੀਜਾ ਜੀਜਾ ਕਹਿ ਕੇ ਤੇਰੀ ਭੈਣ ਪਾਵੇ ਬੋਲੀ, ਜੀਜਾ ਜੀਜਾ ਕਹਿ ਕੇ ਤੇਰੀ ਭੈਣ ਪਾਵੇ ਬੋਲੀ, ਫਿਰ ਜੀਜਾ ਵੀ ਸਟਾਰਟ ਬਿਨਾ ਚਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੋਫੀ ਸੀ ਰਕਾਨੇ, ਛੋਟੀ ਸਾਲੀ ਨੱਚੀ ਤਾਂ ਸ਼ਰਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੋਫੀ ਸੀ ਰਕਾਨੇ, ਛੋਟੀ ਸਾਲੀ ਨੱਚੀ ਤਾਂ ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ।
ਇਹਦਾ ਮਤਲਬ ਤੈਨੂੰ ਲੱਗਾ ਨਾ ਪਿਆਰੀ ਵੇ, ਜ਼ਿੰਦਗੀ ਲੰਘਾਉਣੀ ਜਿਹਦੇ ਨਾਲ ਮਾਹੀਆ ਸਾਰੀ ਵੇ। ਇਹਦਾ ਮਤਲਬ ਤੈਨੂੰ ਲੱਗਾ ਨਾ ਪਿਆਰੀ ਵੇ, ਜ਼ਿੰਦਗੀ ਲੰਘਾਉਣੀ ਜਿਹਦੇ ਨਾਲ ਮਾਹੀਆ ਸਾਰੀ ਵੇ। ਤੇਰੇ ਬਾਦਾ ਹੋਣਾ ਇਹ ਹਾਸਾ ਤੇ ਤਮਾਸ਼ਾ, ਤੇਰੇ ਬਾਦਾ ਹੋਣਾ ਇਹ ਹਾਸਾ ਤੇ ਤਮਾਸ਼ਾ, ਤੂੰ ਮੇਰੇ ਜੱਟ ਅਰਮਾਨ ਮਾਰ ਤੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਸੌ ਸੌ ਦੇ ਨੋਟ ਵਾਰ ਤੇ। ਮੇਰੇ ਉੱਤੋਂ ਵਾਰਿਆ ਨਾ ਇੱਕ ਵੀ ਰੁਪਈਆ ਵੇ ਤੂੰ ਸਾਲੀ ਉੱਤੋਂ ਗਾਂਧੀ ਵਾਲੇ ਨੋਟ ਵਾਰ ਤੇ। ਵੇ ਨੋਟ ਵਾਰ ਤੇ, ਵੇ ਨੋਟ ਵਾਰ ਤੇ, ਵੇ ਨੋਟ ਵਾਰ ਤੇ।
ਸਾਲੀ ਨੱਚੀ ਲੱਗੇ ਪਿੰਡ ਸਹੁਰਿਆਂ ਦਾ ਘੁੰਮਦਾ, ਗਿੱਟਿਆਂ ਨੂੰ ਗੁੱਤਦਾ, ਪਰਾਂਦਾ ਉਹਦਾ ਚੁੰਮਦਾ, ਪਰਾਂਦਾ ਉਹਦਾ ਚੁੰਮਦਾ। ਸਾਲੀ ਨੱਚੀ ਲੱਗੇ ਪਿੰਡ ਸਹੁਰਿਆਂ ਦਾ ਘੁੰਮਦਾ, ਗਿੱਟਿਆਂ ਨੂੰ ਗੁੱਤਦਾ, ਪਰਾਂਦਾ ਉਹਦਾ ਚੁੰਮਦਾ। ਦਾਰੂ ਨਾਲ ਵੱਧ ਹੋਇਆ ਗਿੱਧੇ ਦਾ ਸਰੂਰ, ਦਾਰੂ ਨਾਲ ਵੱਧ ਹੋਇਆ ਸਾਲੀ ਦਾ ਸਰੂਰ, ਅੱਖੀਆਂ ਦਾ ਡੋਰਾ ਵੀ ਗੁਲਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੋਫੀ ਸੀ ਰਕਾਨੇ, ਛੋਟੀ ਸਾਲੀ ਨੱਚੀ ਤਾਂ ਸ਼ਰਾਬੀ ਹੋ ਗਿਆ। ਤੂੰ ਜਦੋਂ ਨੱਚੀ ਉਦੋਂ ਸੋਫੀ ਸੀ ਰਕਾਨੇ, ਛੋਟੀ ਸਾਲੀ ਨੱਚੀ ਤਾਂ ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ, ਸ਼ਰਾਬੀ ਹੋ ਗਿਆ।
ਦੇਖੋ ਜੀ, ਅਸੀਂ ਸਾਡਾ ਸ਼ਹਿਰ ਹੈ ਖੰਨਾ, ਸਰਦੂਲ ਸਿਕੰਦਰ ਜੀ ਨਾਲ ਮੈਨੂੰ ਬਹੁਤ ਚਿਰ ਕੰਮ ਕਰਨ ਦਾ ਮੌਕਾ ਮਿਲਿਆ। ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮਰਨ ਤੋਂ ਬਾਅਦ, ਉਹਨਾਂ ਦੇ ਇਸ ਜਹਾਨ ਤੋਂ ਜਾਣ ਤੋਂ ਬਾਅਦ ਇੱਕ ਉਹਨਾਂ ਦਾ ਇੱਕ ਗਾਣਾ ਆਇਆ ਪੀਆਰ ਫਿਲਮ 'ਚ, ਉਹ ਭਾਬੀ ਤੇਰੀ ਭੈਣ ਨਾਲ, ਉਹ ਭਾਬੀ ਤੇਰੀ ਭੈਣ ਨਾਲ, ਭਾਬੀ ਤੇਰੀ ਭੈਣ ਨਾਲ ਪੜਦੀ ਕੁੜੀ, ਲੱਗਦਾ ਏ ਮੇਰੇ ਉੱਤੇ ਮਰਦੀ ਕੁੜੀ। ਭਾਬੀ ਤੇਰੀ ਭੈਣ ਨਾਲ ਪੜਦੀ ਕੁੜੀ, ਲੱਗਦਾ ਏ ਮੇਰੇ ਉੱਤੇ ਮਰਦੀ ਕੁੜੀ।
ਤੈਨੂੰ ਦੱਸ ਦਿਓ ਕਦੋਂ ਕਿੱਥੇ ਮਿਲ ਗਈ, ਤੈਨੂੰ ਦੱਸ ਦਿਓ ਕਦੋਂ ਕਿੱਥੇ ਮਿਲ ਗਈ, ਨਾਲੇ ਤੈਨੂੰ ਕੀ ਮੈਂ ਪਤਾ ਪਿਆਰ ਕਰਦੀ ਕੁੜੀ।
ਭਾਬੀ ਤੇਰੀ, ਉਹ ਭਾਬੀ ਤੇਰੀ ਭੈਣ ਨਾਲ ਪੜਦੀ ਕੁੜੀ, ਲੱਗਦਾ ਏ ਮੇਰੇ ਉੱਤੇ ਮਰਦੀ ਕੁੜੀ। ਭਾਬੀ ਤੇਰੀ ਭੈਣ ਨਾਲ ਪੜਦੀ ਕੁੜੀ, ਲੱਗਦਾ ਏ ਮੇਰੇ ਉੱਤੇ ਮਰਦੀ ਕੁੜੀ। ਭਾਬੀ ਤੇਰੀ ਭੈਣ ਨਾਲ ਪੜਦੀ ਕੁੜੀ, ਲੱਗਦਾ ਏ ਮੇਰੇ ਉੱਤੇ ਮਰਦੀ ਕੁੜੀ ਓ ਕੁੜੀ ਓ। ਕੁੜੀ।